ਦੇਖੋ, ਕਿਸੇ ਨੇ ਕਾਰ ਬਣਾਈ ਹੈ। ਮੈਂ ਆ ਗਿਆ ਇੱਥੇ ਬੀਚ ਦੇ ਕੰਢੇ ਤੇ ਪਹਿਲਾਂ ਸੀਗਾ ਤੁਸੀਂ ਦੇਖਿਆ ਸ਼ਾਮ ਦਾ ਨਜ਼ਾਰਾ, ਹੁਣ ਤੁਸੀਂ ਦੇਖੋ, ਸਵੇਰ ਦਾ ਨਜ਼ਾਰਾ ਦੇਖਿਆ ਸੀ, ਹੁਣ ਤੁਸੀਂ ਸ਼ਾਮ ਦਾ ਨਜ਼ਾਰਾ ਦੇਖੋ। ਤੇ ਆਹ ਦੇਖੋ, ਗੋਰੇ ਇੱਦਾਂ ਆ ਜਾਂਦੇ ਆ ਤੇ ਬੁੱਕ ਪੜ੍ਹੀ ਜਾਣੀ ਇਹਨਾਂ ਨੇ ਤੇ ਆਪਣਾ ਚਾਦਰ ਵਿਛਾ ਕੇ ਸਮੁੰਦਰ ਦੇ ਕੰਢੇ ਬੈਠੇ ਰਹਿਣਾ। ਉਹ ਤੇ ਧੁੱਪ ਹੈਗੀ ਹੈ, ਮੈਂ ਤਾਂ ਦੇਖਣ ਆਇਆ ਸੀ ਸਨਸੈਟ ਪੁਆਇੰਟ ਤੇ, ਚੱਲ ਸਨਸੈਟ ਦੇਖਾਂਗੇ, ਪਰ ਸਨਸੈਟ ਤਾਂ ਪਹਾੜਾਂ ਦੇ ਪਿੱਛੇ ਆ, ਚਲਾ ਗਿਆ। ਚਲੋ ਕੋਈ ਗੱਲ ਨਹੀਂ। ਅੱਜ ਹਵਾ ਘੱਟ ਚੱਲਦੀ ਪਈ, ਕੱਲ੍ਹ ਹਵਾ ਬਹੁਤ ਸੀਗੀ। ਦੇਖੋ ਬੀਚ ਦੇ ਆ ਜਿੰਨੇ ਉਸ ਤੋਂ ਲੈ ਕੇ ਸਾਰੀ ਲਾਈਨ ਰੈਸਟੋਰੈਂਟ, ਬਾਰ, ਬਸ ਇਹੀ ਹੈ ਇੱਥੇ, ਹੋਰ ਕੁਛ ਨਹੀਂ। ਦੇਖੋ ਇੱਧਰ ਐਨ ਨਜ਼ਾਰਾ ਦੇਖੋ। ਬੀਚ ਦੇ ਕੰਢੇ। ਹੁਣ ਮੈਂ ਉੱਧਰ ਦੀ ਘੁੰਮ ਕੇ ਆਇਆ, ਹੁਣ ਮੈਂ ਨਾ ਵਾਪਸ ਜਾਣਾ ਹੈਗਾ ਤੇ ਇੱਦਾਂ ਨਾਲ ਮਤਲਬ ਇਹਦੇ ਕੰਢੇ ਕੰਢੇ ਹੀ ਜਾਣਾ, ਇੱਦਾਂ ਸੈਰ ਕਰਦੇ ਨੇ ਜੀ। ਅਸੀਂ ਉੱਪਰ ਸਾਫ਼ ਸਫਾਈ ਕਰਨ ਆਏ ਆ ਤੇ ਇੱਥੋਂ ਦਾ ਵਿਊ ਦੇਖੋ ਕਿੰਨਾ ਸੋਹਣਾ। ਇੱਧਰ ਸਵਿਮਿੰਗ ਪੂਲ ਆ, ਸਾਹਮਣੇ ਸਮੁੰਦਰ ਆ, ਟੂਰਿਸਟ ਹੈ ਨਹੀਂ। ਆਹ ਟੇਬਲ ਚੱਕਣੇ ਆ ਅਸੀਂ ਇੱਥੋਂ ਸਾਰੇ। ਇੱਧਰ ਵੀ ਆ। ਨਹੀਂ, ਇਕੱਲੇ ਟੇਬਲ ਚੱਕਣੇ ਆ। ਦੇਖੋ ਜੀ, ਕਿੰਨਾ ਸੋਹਣਾ ਹੋਟਲ। ਅੱਜ ਅਸੀਂ ਹੋਟਲ ਦੇ ਵਿੱਚ ਆਹ ਟੇਬਲ ਚੱਕੇ ਆ। ਉੱਧਰ ਉਹ ਮੈਡਮ ਬੈਠੇ ਆ ਜਰਮਨ ਵਾਲੇ। ਇੱਧਰ ਆ ਕੈਰੀ ਆ। ਸੀ ਵਿਊ ਦੇਖਿਓ। ਜਦੋਂ ਮੈਂ ਵੀ ਪਹਿਲੀ ਵਾਰ ਦੇਖਿਆ ਸੀਗਾ, ਮੈਨੂੰ ਬਹੁਤ ਵਧੀਆ ਲੱਗਿਆ ਸੀਗਾ। ਇੱਧਰ ਸਾਡੀ ਡਿਊਟੀ ਅੱਜ ਇੱਧਰ ਲੱਗੀ ਆ। ਦੇਖੋ, ਇਹ ਸਵਿਮਿੰਗ ਪੂਲ ਆ, ਸਾਹਮਣੇ ਸੀ ਆ। ਇਹਨੂੰ ਕਹਿੰਦੇ ਸੀ ਵਿਊ। ਪਾਣੀ ਵਿੱਚ ਕੁਰਸੀਆਂ ਡਾਹੀਆਂ ਹੋਈਆਂ ਆਰਾਮ ਕਰਨ ਲਈ। ਦੇਖੋ ਬੂਟੇ। ਇੱਧਰ ਹੋਟਲ ਆ। ਕੁਰਸੀ ਰਹਿ ਗਈ ਇੱਕ, ਬਾਕੀ ਸਾਰੇ ਖਾਲੀ ਕਰਤੀਆਂ ਕੁਰਸੀਆਂ। ਹਾਂ, ਤੇ ਦੇਖੋ ਸਿਟੀ ਤੇ ਬੈਠਣ ਲਈ ਲਾਉਂਜ ਬਣਿਆ ਹੋਇਆ, ਇਹ ਵੀ ਅਸੀਂ ਖਾਲੀ ਕਰਨਾ ਸਾਰਾ। ਸਮੁੰਦਰ ਦਾ ਕੰਢਾ ਬਿਲਕੁਲ ਠੰਡਾ, ਠੰਡੀ ਠੰਡੀ ਹਵਾ ਆਉਂਦੀ ਪਈ ਹੈ।
ਗੱਡੀ ਤੇ ਆਏ, ਗੱਡੀ ਤੇ।
ਆ ਗਏ ਆ। ਸਵਾਰੀਆਂ ਬੈਠੀਆਂ। ਅੱਗੇ ਵੇਖ ਕਿੱਧਰ ਜਾਣ ਡੇ ਆ।
ਦੇਖ ਲੈ, देखो बीच में।
ਆ ਗਏ, ਆ ਗਏ ਆ।
ताऊ का लेवल अप हो गया है।
ਬੋਡੀਗਾਰਡ ਨੇ ਬੈਠੇ, ਪੈਰਾਂ ਭਾਰ ਆ ਗਏ ਆ।
ਟੱਟੀ ਕਰਦਾ ਪਿਆ ਸ਼ੁਭਮ। ਉਹ ਸਾਲੇ ਉਹ ਕਿਹੜੇ ਕਿਸੇ ਨੂੰ
ਦੁਬਾਰ ਦੀ ਬਣਾ ਯਾਰ, ਦੁਬਾਰ ਦੀ ਬਣਾ।
ਆਹ ਸਾਰੇ ਖਰਾਬ ਕਰਦੇ ਨੇ ਕੁੜੀ ਐ ਟੱਟੀ।
ਉਹ ਸਾਲੇ ਕਿਸੇ ਨੂੰ ਭੇਜਣੀ ਹੁੰਦਾ, ਮੈਂ ਹਾਸਾਂਗੇ ਅੱਕ ਭਰਾ।
ਹਾਂਜੀ, ਆ ਗਏ ਆ। ਲੈਵਲ ਚੈੱਕ ਕਰੋ, ਫਾਈਵ ਸਟਾਰ ਹੋਟਲ ਤੇ ਆਏ ਆ।
ਗੱਡੀ ਤੇ।
ਚੈੱਕ ਕਰੋ, ਚੈੱਕ। ਲੈਵਲ ਕਰੋ, ਅੱਗੇ ਵੇਖੋ ਓਏ।
ਮੈਨੂੰ ਲੱਗਦਾ ਭਾਈ ਨੇ ਗੱਡੀ ਠੋਕ ਦੇਣੀ ਆ।
ਕਰੋ।
ਓਏ, ਉਹ ਕਹਿ ਰਹੀ ਇੱਥੇ ਰੋੜ ਕੇ ਛੱਡ ਦੀ ਇਹਨਾਂ ਨੂੰ।
ਓਏ ਰੋਡ ਤੇ ਆਰਾਮ ਨਾਲ
ਗੱਡੀ ਮਾ।
ਮੈਂ ਨਾ ਇੱਦਾਂ ਹੋਣਾ ਕਿ ਜਦੋਂ ਧੱਕਾ ਦੇ ਦੂੰਗਾ।
ਲੈਵਲ ਚੈੱਕ ਕਰੋ, ਲੈਵਲ। ਆਓ, ਚੜਾਈ ਆ ਗਈ ਹੈ, ਚੜਾਈਆਂ। ਉਹ ਤੇਰੀ ਭੈਣ ਨੂੰ।
ਉਹ ਸਾਲੇ ਹੋਣੇ ਕਹਿਣਾ ਮੈਨੂੰ ਬੁੱਢੇ ਬਾਰੇ ਸੁੱਟ ਦੋ। ਉਹ ਫੜੀ ਸਾਲਿਆ। ਉਹ ਭੈਣ ਤਾਂ ਉਹ ਉੱਠ ਜਾ। ਹੋਰ ਠੀਕ ਹੈ।
ਬਸ ਐਦਾਂ ਦੇ ਪੱਬ ਆ ਜੀ, ਐਦਾਂ ਨੇ ਬੈਠੇ ਰਹਿਣਾ, ਥੋੜ੍ਹਾ ਥੋੜ੍ਹਾ ਖਾਈ ਜਾਣਾ, 4-4, 5-5 ਘੰਟੇ ਐਦਾਂ ਬੈਠੇ ਰਹਿਣਾ। ਇੱਧਰ ਸੀਗਾ।
ਉਹ ਜ਼ੈਬਰਾ ਕ੍ਰੋਸਿੰਗ ਉੱਧਰ ਆ।
ਆਪਾਂ ਇੱਧਰ ਗਏ ਸੀਗੇ।
ਆਪਾਂ ਇੱਧਰੋਂ ਗਏ ਸੀ ਨਾ।
ਹਾਂ।
ਕਦੀ ਵੀ ਰੋਡ ਕ੍ਰੋਸ ਕਰਨਾ ਤੇ ਜ਼ੈਬਰਾ ਕ੍ਰੋਸ।
ਅੱਜ ਆਏ ਆ ਜੀ ਸਮਾਨ ਲੈਣ ਅੱਜ। ਉੱਧਰ ਦੀ ਐਂਟਰੀ ਆ। ਪਹਿਲਾਂ ਮੈਂ ਮਿਰਚਾਂ ਦੇਖਣੀਆਂ, ਮੈਂ ਮਿਰਚਾਂ ਲੈਣੀਆਂ। ਅਦਰਕ ਹੈਗਾ, ਮਿਰਚਾਂ, ਬੈਂਗਣ। ਕਿਆ ਵਿਊ ਆ! ਹੈਂ, ਬੱਦਲ ਆ ਰਹੇ ਲੱਗਦਾ ਪਿੱਛੇ ਮੈਨੂੰ।
ਭਾਈ, ਇਹ ਪਹਾੜੀ ਬੱਦਲ ਨੇ, ਮਿੰਟ ਤੇ ਮੀਂਹ ਆਣਾ, ਨਿਕਲੋ ਘਰਾਂ ਨੂੰ।
ਅਸੀਂ ਆਹ ਪੀਤੀਆਂ ਇੱਥੇ ਲਿਪਟਨ ਦੀ, ਟੇਸਟ ਵੀ ਵਧੀਆ ਸੀਗਾ। ਇਹਨਾਂ ਨੇ ਸਪਰਾਈਟਾਂ ਪੀਤੀਆਂ।
ਚੱਲ ਚੱਕ ਚਲੀਏ।
ਆ ਜਾ ਕੇ ਓਏ, ਟੇਕ ਏ ਬ੍ਰੇਕ। ਆਹ ਦੇਖੋ ਜੀ, ਇਹ ਸਾਰਾ ਅਸੀਂ ਕਹਿੰਦੇ ਸਾਡਾ ਬ੍ਰੇਕ ਹੋ ਗਿਆ ਹੁਣ। ਸਾਰੀਆਂ ਕੁਰਸੀਆਂ ਕੁਰਸੀਆਂ ਅਸੀਂ ਲਾਤੀਆਂ। ਇੱਧਰ ਵੀ ਸਾਰਾ ਆ beer bar. Take a break, take a break ਕਹਿੰਦੀ ਲੈ ਲਓ। ਇੱਧਰ ਦੇਖੋ, ਇਹ ਬਾਰ ਆ, ਸ਼ਰਾਬ ਦੀਆਂ ਬੋਤਲਾਂ। ਦੇਖੋ ਕੁਰਸੀਆਂ ਅਲੱਗ-ਅਲੱਗ ਤਰ੍ਹਾਂ ਦੀਆਂ। ਆਹ ਦੇਖੋ, ਸਟੀਲ ਦਾ ਬਣਿਆ ਹੋਇਆ। ਆਹ ਘੜੇ ਜਿਹੇ ਅਸੀਂ ਚੱਕ ਕੇ ਲਿਆਏ ਆ, ਵੱਡੇ ਬੜੇ ਭਾਰੇ ਸੀਗੇ, ਰੋੜ੍ਹ ਰੋੜ੍ਹ ਕੇ ਲਿਆਂਦੇ।
ਇਹ ਹੈ ਜੀ ਬਾਹਰਲਾ ਪਾਸਾ। ਆਹ ਸਵਿਮਿੰਗ ਪੂਲ ਆ ਦੂਜੇ ਵਾਲਾ, ਸਮੁੰਦਰ ਦੇ ਕੰਢੇ ਬਣਿਆ ਹੋਇਆ। ਇੱਥੋਂ ਪਾਣੀ ਸਿੱਧਾ ਜਾਂਦਾ ਬਾਹਰ। ਆਹ ਸਵਿਮਿੰਗ ਪੂਲ ਆ, ਹੋਰ ਕੁਛ ਨਾ ਸਮਝਿਓ। ਪਾਣੀ ਇੱਥੋਂ ਬਾਹਰ ਡਿੱਗਦਾ।
ਤੁਹਾਡੇ ਨਾਲ ਇਹ ਗੱਲ ਨਹੀਂ ਕਰਨੀ।
ਆਹ ਦੇਖ, ਇੱਥੋਂ ਪਾਣੀ ਡਿੱਗਦਾ ਕੰਧ ਤੋਂ, ਉਹ ਥੱਲੇ ਤੱਕ ਜਾਂਦਾ। ਆਹ ਨਾਲੀਆਂ ਦੋਨੇ। ਇਹ ਸਮੁੰਦਰ ਕੰਢਾ ਬਿਲਕੁਲ ਠੰਡਾ। ਇਹ ਵੀ ਕੁਰਸੀਆਂ ਚੱਕਣੀਆਂ ਹਾਲੇ। ਸਾਰਾ ਹੁਣ ਬੰਦ ਕਰ ਰਹੇ ਆ ਤਕਰੀਬਨ ਤਕਰੀਬਨ ਸਾਰਾ ਜਿੰਨਾ ਵੀ ਆ। ਕਸਟਮਰ ਤਾਂ ਹੈ ਨਹੀਂ। ਇੱਧਰ ਹੋਟਲ ਆ, ਇੱਧਰ ਪਹਾੜ ਆ, ਤਿੰਨ ਪਾਸੇ ਪਹਾੜ ਆ, ਸਾਹਮਣੇ ਸਮੁੰਦਰ ਆ। ਤਾਂ ਹੀ ਤਾਂ ਹੋਟਲ 'ਚ ਇੰਨਾ ਗਾਹਕ ਆਉਂਦਾ। ਭਾਜੀ, ਕੁਝ ਖਾਣਾ ਆ? ਓਏ, ਕੁਝ ਖਾਣਾ?
ਘਰੇ।
ਸਾਡਾ ਬ੍ਰੇਕਫਾਸਟ ਦਾ ਟਾਈਮ ਹੋ ਗਿਆ ਨਾ।
ਤੇ ਘਰੇ ਕੋਈ
ਅਸੀਂ ਸਵੇਰ ਦੇ ਆਏ ਹੋਏ ਆ, ਸਵੇਰ ਦੇ ਅਸੀਂ ਆਏ ਹੋਏ ਆ, ਸਾਡਾ ਬ੍ਰੇਕਫਾਸਟ ਦਾ ਟਾਈਮ ਹੋ ਗਿਆ। ਤਾਊ, ਚੱਲੋਗੇ? 8:30 ਹੋ ਗਏ, 7 ਵਜੇ ਅਸੀਂ ਆਏ ਹੋਏ ਆ। ਉਹ ਕਹਿੰਦੀ ਟੇਕ ਏ ਬ੍ਰੇਕ ਲੈ ਲਓ, ਟੇਕ ਏ ਬ੍ਰੇਕ। ਚਲੋ ਯਾਰ, ਉਹ ਕਹਿੰਦੀ ਟੇਕ ਏ ਬ੍ਰੇਕ ਲੈ ਲਓ, ਆ ਜਾਓ ਉੱਤੇ, ਆ ਜਾ।
ਉਹ ਤਾਂ ਪੁੱਛਣਾ ਨਹੀਂ। ਨਹੀਂ ਪੜ੍ਹਿਆ ਕਿੱਦਾਂ ਗਿਆ ਇਹ?
ਯਾਰ ਮੰਮੀ, ਇਹ ਵੀ ਟੀਚਰਾਂ ਲੱਗੇ ਪੜਾਇਆ ਮੰਮੀ ਨੇ।
ਸਾਡੀ ਸੁਪਰਵਾਈਜ਼ਰ।
This way down, okay?
Εντάξει.
Μάνο, πήρες τα υπόλοιπα καλύμματα; Τα πήγες στη Γεωργία;
ਕਹਿੰਦੀ ਇੱਧਰ ਥੱਲੇ ਉਤਰ ਜਾਓ। ਅਗਲਾ, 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 ਅਗਲਾ।
ਵਾਹ, ਇੱਧਰ ਆ ਭਾਜੀ।
ਕਿੱਧਰ ਦੀ? ਅੱਛਾ। Εντάξει. Only staff. ਮੈਂ ਤਾਂ ਰਸਤਾ ਭਟਕ ਗਿਆ ਸੀਗਾ। ਵੈਸੇ ਸੋਹਣਾ ਸੋਹਣਾ ਖਤਮ ਹੋ ਜਾਣਾ ਹੁਣ, ਥੋੜ੍ਹਾ ਜਿਹਾ ਜਿੱਦਾਂ ਮਤਲਬ ਆ ਜਾਣਾ ਸਿੱਧੇ ਵਾਲਾ। ਇਹ ਦੇਖੋ, ਨਾਲ ਹੀ ਜ਼ਮੀਨ ਬਦਲ ਗਈ, ਅਸਮਾਨ ਬਦਲ ਗਿਆ, ਪਾਈਪਾਂ ਪੂਪਾਂ ਸਭ ਥੱਲੇ ਹੀ ਆ ਹੋਟਲ ਦੇ। ਆਪਾਂ ਬੇਸਮੈਂਟ 'ਚ ਆ ਗਏ। ਇੱਧਰ ਬਾਥਰੂਮ ਆ। ਹਾਂ, ਮੈਂ ਵਾਸ਼ਰੂਮ ਵੀ ਜਾਣਾ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।